ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਲੁਧਿਆਣਾ ਦੇ ਸਿਵਲ ਹਸਪਤਾਲ ਪਹੁੰਚੇ, ਜਿੱਥੇ ਉਹਨਾਂ ਸਿਵਲ ਹਸਪਤਾਲ ਦੇ ਐਸਐਮਓ ਸਮੇਤ ਹੋਰ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਤੇ ਇਸੇ ਦੌਰਾਨ ਲੁਧਿਆਣਾ ਦੇ ਸਿਵਲ ਸਰਜਨ ਪ੍ਰਦੀਪ ਕੁਮਾਰ ਵੀ ਮੌਜੂਦ ਰਹੇ। ਪੱਤਰਕਾਰਾਂ ਦੇ ਨਾਲ ਗੱਲਬਾਤ ਦੇ ਦੌਰਾਨ ਉਹਨਾਂ ਕਿਹਾ ਕਿ ਸਿਵਲ ਹਸਪਤਾਲ ਵਿਖੇ ਜੋ ਵੀ ਕਮੀਆਂ ਹਨ, ਉਹਨਾਂ ਨੂੰ ਜਲਦ ਦੂਰ ਕੀਤਾ ਜਾਵੇਗਾ ਤੇ ਉਹਨਾਂ ਕਿਹਾ ਕਿ ਆਪ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਮੁੱਖ ਮਕਸਦ ਆਮ ਲੋਕਾਂ ਦੇ ਲਈ ਸਿਹਤ ਸੇਵਾਵਾਂ ਉਪਲਬਧ ਕਰਵਾਉਣੀਆਂ ਨੇ। ਇਸ ਦੇ ਲਈ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਹਸਪਤਾਲ ਦੇ ਵਿੱਚ ਜੋ ਕਮੀਆਂ ਨੇ, ਉਸ ਨੂੰ ਦੂਰ ਕਰਨ ਦੇ ਲਈ ਜਿਹੜੀ ਪੂਰੀ ਤਿਆਰੀ ਕਰ ਲਈ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਜੋ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਕਮੀ, ਉਹ ਵੀ ਜਲਦ ਪੂਰੀ ਹੋਵੇਗੀ ਤਾਂ ਕਿ ਲੋਕਾਂ ਨੂੰ ਸਿਹਤ ਸੇਵਾਵਾਂ ਦੇ ਵਿੱਚ ਕੋਈ ਪਰੇਸ਼ਾਨੀ ਨਾ ਆਵੇ। ਤੇ ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਮਰੀਜ਼ਾਂ ਦੀ ਜ਼ਰੂਰਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜੋ ਦਵਾਈਆਂ ਸਰਕਾਰੀ ਹਸਪਤਾਲ ਦੇ ਵਿੱਚ ਉਪਲਬਧ ਨਹੀਂ ਹਨ, ਉਸ ਦੇ ਲਈ ਸਿਵਲ ਸਰਜਨ ਤੇ ਸੇਵਾ ਨੂੰ ਅਲੱਗ ਤੋਂ ਗ੍ਰਾਂਟ ਮੁਹੱਈਆ ਕਰਾਏ ਜਾਣ ਦੇ ਲਈ ਕਿਹਾ ਗਿਆ ਤਾਂ ਕਿ ਉਹ ਦਵਾਈਆਂ ਬਾਹਰੋਂ ਖਰੀਦ ਕੇ ਮਰੀਜ਼ਾਂ ਨੂੰ ਦੇ ਸਕਣ ਤੇ ਮਰੀਜ਼ਾਂ ਦੀ ਸਿਹਤ ਸੇਵਾਵਾਂ ਦੇ ਨਾਲ ਕੋਈ ਖਿਲਵਾੜ ਨਾ ਹੋਵੇ।
ਅੱਜ ਤੁਸੀਂ ਲਗਾਤਾਰ ਲੁਧਿਆਣਾ ਦੇ ਸਿਵਲ ਹਸਪਤਾਲ ਵਿੱਚ ਆ ਰਹੇ ਹੋ ਅੱਜ ਕੀ ਮੁੱਖ ਕਾਰਨ ਰਿਹਾ?
ਜੀ। ਦੇਖੋ, ਜਦੋਂ ਦੀ ਸਾਡੀ ਸਰਕਾਰ ਬਣੀ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਜੋ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਆ, ਉਹਨਾਂ ਨੇ ਇੱਕ ਸਿਹਤ ਕ੍ਰਾਂਤੀ ਦਾ ਸ਼ੁਰੂ ਕੀਤਾ ਸੀਗਾ, ਸਿਹਤ ਕ੍ਰਾਂਤੀ, ਸਿੱਖਿਆ ਕ੍ਰਾਂਤੀ ਔਰ ਰੁਜ਼ਗਾਰ ਕ੍ਰਾਂਤੀ ਔਰ ਇਸ ਤੋਂ ਸਿਵਾਏ ਸਿਵਿਕ ਕਮਿਊਨਿਟੀਜ਼। ਤੁਸੀਂ ਸਾਰੇ ਜਣੇ ਲੁਧਿਆਣੇ ਦੇ ਰਹਿਣ ਵਾਲੇ ਹੋ, ਤੁਸੀਂ ਜਾਣਦੇ ਹੋ ਕਿ ਇੱਥੇ ਬੜੀ ਪ੍ਰੋਬਲਮ ਸੀ। ਜਦੋਂ ਮੈਂ ਪਹਿਲੀ ਵਾਰੀ ਆਇਆ ਸੀਗਾ ਤੇ ਜਿਹੜਾ ਤੁਹਾਡਾ ਫਰਸ਼ ਆ, ਉਹ ਵੀ ਖੋਖਲਾ ਕੀਤਾ ਹੋਇਆ ਸੀ ਉਹਨਾਂ ਨੇ। ਜਿਹੜੀ ਜਿਵੇਂ ਪੈਸਟ ਕੰਟਰੋਲ ਕਰਕੇ ਸਾਰੇ ਜਿੰਨੇ ਵੀ ਤੁਹਾਡੇ ਉਹਨੂੰ ਕੰਟਰੋਲ ਕੀਤਾ ਗਿਆ। ਤੁਹਾਡਾ ਤਕਰੀਬਨ ਤਕਰੀਬਨ 60-70% ਇਹਦਾ ਹਸਪਤਾਲ ਦਾ ਕੰਮ ਹੋ ਚੁੱਕਿਆ। ਸੋ ਸਾਡਾ ਜਨਵਰੀ ਦਾ ਟਾਰਗੇਟ ਹੈ ਕਿ ਇਹਨੂੰ ਅਸੀਂ ਸਟੇਟ ਆਫ the art ਬਣਾ ਕੇ ਔਰ ਇਹਦੇ ਵਿੱਚ ਸਾਰੀਆਂ ਸੁਵਿਧਾਵਾਂ ਦੇ ਕੇ ਇੱਥੇ ਇੰਟੈਂਸਿਵ ਕੇਅਰ ਯੂਨਿਟ ਔਰ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ, ਤਾਂ ਕਿ ਜਿਹੜੀਆਂ ਕਿਸੇ ਵੀ ਕਾਰਪੋਰੇਟ ਹਸਪੀਟਲ ਸਹੂਲਤਾਂ ਮਿਲਦੀਆਂ, ਤੁਹਾਨੂੰ ਇੱਥੇ ਮਿਲਣ, ਉਹ ਕਿਸੇ ਨੂੰ ਮਜਬੂਰੀ 'ਚ ਨਾ ਜਾਣਾ ਪਵੇ, ਮਹਿੰਗਾ ਇਲਾਜ ਕਰਾਉਣਾ ਪਵੇ। ਜਿਹੜਾ ਗਰੀਬ ਬੰਦਾ ਹੈ, ਉਹਨੂੰ ਸਹੂਲਤਾਂ ਅਮੀਰ ਬੰਦੇ ਦੇ ਬਰਾਬਰ ਦੀਆਂ ਮਿਲਣ। ਸੋ ਉਸ ਕਰਕੇ ਮੈਂ ਇੱਥੇ ਵੀ ਆ ਰਿਹਾ, ਮੈਂ ਸਾਰੇ ਜਿਹੜੇ ਜ਼ਿਲ੍ਹਾ ਹਸਪਤਾਲ ਹੈ ਸਾਰਿਆਂ 'ਚ ਜਾ ਰਿਹਾ, ਸਾਰੇ ਸਬ ਡਿਵੀਜ਼ਨ ਹਸਪਤਾਲ ਜਾ ਰਿਹਾ। ਪਹਿਲਾਂ ਜ਼ਿਲ੍ਹਾ ਹਸਪਤਾਲ ਹੈ ਜੀ, ਪਹਿਲਾਂ ਇਹਦਾ ਬਿਲਡਿੰਗ ਦਾ ਕੰਮ ਹੋ ਰਿਹਾ, ਇਕਵਿਪਮੈਂਟ ਦਾ ਆ ਰਿਹਾ, ਦਵਾਈਆਂ ਸਾਰੀਆਂ ਪਹੁੰਚ ਚੁੱਕੀਆਂ ਹੈਗੀਆਂ ਔਰ ਜਿਹੜੀ ਮੈਨ ਪਾਵਰ ਦੀ ਰਿਕਰੂਟਮੈਂਟ ਹੈ, ਉਹ ਚੱਲ ਰਹੀ ਹੈ। ਡਾਕਟਰਸ ਬਹੁਤ ਜਲਦੀ ਆ ਜਾਣਗੇ। ਡਾਕਟਰ ਦੀ ਸ਼ਾਰਟੇਜ ਸੀਗੀ, ਜਿੱਦਣ ਕੋਡ ਖਤਮ ਹੋ ਗਿਆ, ਇਸੇ ਮਹੀਨੇ ਦੇ ਵਿੱਚ, ਅਗਲੇ 15 ਦਿਨ ਦੇ ਵਿੱਚ ਵਿੱਚ ਮੈਡੀਕਲ ਅਫਸਰ ਵੀ ਆ ਜਾਣਗੇ। ਸੋ ਜਿਹੜੀਆਂ ਸਰਵਿਸਿਜ਼ ਆ, ਉਹ ਬਿਹਤਰ ਹੋਣਗੀਆਂ ਚਲੋ।
ਅੱਛਾ, ਤੁਸੀਂ ਦਵਾਈਆਂ ਦੀ ਗੱਲ ਕੀਤੀ ਹੈ, ਇਹ ਇੱਕ ਮਾਮਲਾ ਸਾਹਮਣੇ ਆਇਆ, ਇੱਕ ਸਮਾਜ ਸੇਵੀ ਸੰਸਥਾ ਦੇ ਉਹਨੇ ਇੱਕ ਸ਼ਿਕਾਇਤ ਪਾਈ ਹੈ, ਸਰਕਾਰ ਨੂੰ ਵੀ ਪਾਈ ਹੈ, ਵਿਜੀਲੈਂਸ ਵਿਭਾਗ ਨੂੰ ਵੀ ਪਾਈ ਹੈ। ਇੱਥੇ ਸ਼ਿਵਰਾਜ ਮਿੱਤਲ ਹੈ, ਉਹ ਘੁਟਾਲਿਆਂ ਦੇ ਬਿੱਲ ਕਾਫੀ ਬਾਹਰ ਆਏ ਨੇ। ਉਹ ਇੱਥੇ ਦਵਾਈਆਂ ਪਹੁੰਚੀਆਂ ਨਹੀਂ, ਪਰ ਬਿੱਲ ਜ਼ਰੂਰ ਕੱਟੇ ਗਏ ਨੇ। ਕਰੋੜਾਂ ਰੁਪਏ ਦਾ ਘੁਟਾਲਾ ਆਖ ਰਹੇ ਨੇ ਵੀ ਇਹ ਹੋਇਆ। ਤੁਸੀਂ ਕਿਵੇਂ ਦੇਖਦੇ ਹੋ? ਤੁਹਾਡੇ ਧਿਆਨ ਦੇ ਵਿੱਚ ਹੈਗਾ ਕਿ ਡਾਇਰੈਕਟਰ ਦੇ ਕੋਲ ਇਹ ਜਾਂਚ ਵੀ ਚੱਲ ਰਹੀ ਹੈ?
ਨਹੀਂ, ਜਦੋਂ ਕੋਈ ਵੀ ਮੇਰੇ ਕੋਲੇ ਕੰਪਲੇਂਟ ਆਉਂਦੀ ਹੈ, ਉਹਨੂੰ ਮਾਰਕ ਕਰਕੇ ਉਹਦੀ ਇਨਕੁਆਇਰੀ ਕੀਤੀ ਜਾਂਦੀ ਹੈ। ਜਦੋਂ ਇਨਕੁਆਇਰੀ ਦੀ ਰਿਪੋਰਟ ਆ ਜਾਏਗੀ, ਤੁਹਾਡੇ ਨਾਲ ਸਾਰੇ ਅਸੀਂ ਸ਼ੇਅਰ ਕਰਾਂਗੇ ਜੀ ਉਹ।
ਇੱਕ ਤਾਂ ਹੁੰਦੇ ਆ ਵਾਈਲਡ ਐਲੀਗੇਸ਼ਨ, ਜਦੋਂ ਕੋਈ ਵੀ ਕੋਈ ਐਕਸ਼ਨੇਬਲ ਇਨਫੋਰਮੇਸ਼ਨ ਮੈਨੂੰ ਦਿੰਦਾ, ਕਿਸੇ ਚੀਜ਼ ਦੀ ਵੀ ਹੋਵੇ ਸਿਹਤ ਨਾਲ ਰਿਲੇਟਡ। ਕਈ ਵਾਰੀ ਮੈਨੂੰ ਕੋਈ ਤੁਹਾਡੇ ਨਾ ਜੀ ਮਤਲਬ ਖਬਰ ਆ ਜਾਂਦੀ ਆ, ਮੈਂ ਰੋਜ਼ ਸਵੇਰੇ ਜਿਹੜੀਆਂ ਸਾਰੀਆਂ ਨਿਊਜ਼ ਦੇਖਦਾ, ਸੋਸ਼ਲ ਮੀਡੀਆ 'ਤੇ ਵੀ ਕਈ ਵਾਰੀ ਕੋਈ ਬੰਦਾ ਜਿਹੜਾ ਹੁੰਦਾ ਉਹ ਮੈਨੂੰ ਉਹਦੇ 'ਤੇ ਜਿਹੜਾ ਤੁਹਾਡਾ ਅੱਜ ਕੱਲ੍ਹ ਐਕਸ ਹੈਗਾ, ਜਿਹਨੂੰ ਪਹਿਲਾਂ ਟਵਿੱਟਰ ਕਹਿੰਦੇ ਸੀਗੇ, ਉਹਦੇ 'ਤੇ ਵੀ ਮੈਂ ਉਹਦੀ ਵੀ ਕੋਗਨੀਜੈਂਸ ਲੈਂਦਾ ਜੇ ਮੇਰੇ ਧਿਆਨ ਵਿੱਚ ਆ ਜੇ। ਸੋ ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ, ਅਸੀਂ ਵੀ are very alive. ਅਸੀਂ ਜਿਹੜੀਆਂ ਤੁਹਾਡੀਆਂ ਐਸੈਂਸ਼ੀਅਲ ਡਰੱਗ ਲਿਸਟ ਹੈ, ਉਹ ਸਾਡੇ ਕੋਲ ਤਕਰੀਬਨ ਤਕਰੀਬਨ 253, ਮਤਲਬ ਵੈਸੇ 276 ਹੈਗੀਆਂ, ਹੁਣ ਸਾਡਾ ਰੇਟ ਕੰਟਰੈਕਟ ਹੋ ਗਿਆ, ਉਹ ਸਾਰੀਆਂ ਅਵੇਲੇਬਲ ਹੈ, ਸਾਡੇ ਵੇਅਰ ਹਾਊਸਸ ਦੇ ਵਿੱਚ ਪਈਆਂ ਹੋਈਆਂ, ਕੋਈ ਦਿੱਕਤ ਨਹੀਂ ਹੈ।
ਸਰ, ਅੱਜ ਕਿਹੜੇ ਮੁੱਦਿਆਂ ਤੇ ਮੀਟਿੰਗ ਹੋ ਰਹੀ ਹੈ?
ਹੈਲਥ ਮਿਨਿਸਟਰ ਸਾਹਿਬ, ਇਹ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਚਲੋ ਇਮਾਨਦਾਰ ਤੇ ਕਿੰਨੇ ਕਲੀਨਿਕ ਖੁੱਲੇ ਨੇ ਪੂਰੇ ਪੰਜਾਬ ਦੇ ਵਿੱਚ, ਤੁਸੀਂ ਇਮਾਨਦਾਰੀ ਦੀ ਗੱਲ ਕਰਦੇ ਹੋ, ਥੱਲੜੇ ਲੈਵਲ ਤੇ ਤੁਹਾਨੂੰ ਲੱਗਦਾ ਨਹੀਂ ਕਿ ਇਹ ਘੁਟਾਲਾ ਹੋ ਰਿਹਾ ਹੋਵੇਗਾ, ਇਹਦੀ ਜਾਂਚ ਚੱਲ ਰਹੀ ਹੈ ਵਿਜੀਲੈਂਸ ਵਿਭਾਗ ਦੇ ਕੋਲ?
ਤੁਸੀਂ ਨਾ ਮੇਰੀ ਇੱਕ ਬੇਨਤੀ ਸੁਣੋ ਜੀ, 881 ਆਮ ਆਦਮੀ ਕਲੀਨਿਕ ਖੋਲ੍ਹੇ ਆ ਜੀ, ਉਹਦੇ ਵਿੱਚ 2 ਕਰੋੜ 30 ਲੱਖ ਲੋਕਾਂ ਨੇ ਇਲਾਜ ਕਰਾਇਆ। 1 ਕਰੋੜ ਆ ਵੀ ਜਿਹੜੇ ਇੱਕ ਪੇਸ਼ੈਂਟ ਇੱਕ ਵਾਰੀ ਆਏ ਆ, 1 ਕਰੋੜ 30 ਲੱਖ ਉਹ ਆ ਜਿਹੜੇ ਬਾਰ-ਬਾਰ ਆਏ ਆ, ਕਿਸੇ ਨੂੰ ਬਲੱਡ ਪ੍ਰੈਸ਼ਰ ਹੈ, ਸ਼ੂਗਰ ਆ, ਹਰ ਹਫ਼ਤੇ ਆ ਰਹੇ ਆ। ਹੁਣ 881 ਦੇ ਵਿੱਚੋਂ ਜੇ ਕੋਈ 2, 4, 5, 10, 11 ਜੇ ਡਾਕਟਰ ਇਹੋ ਜਿਹੇ ਹੈਗੇ ਆ ਜਿਹੜੇ ਕੋਈ ਜਾਅਲੀ ਕੇਸ ਪਾ ਰਹੇ ਆ, ਉਹਦੇ ਕਰਕੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਜਿਹੜੇ ਬਾਕੀ ਦੇ 870 ਹੈ ਉਹ ਵੀ ਖਰਾਬ ਹੈ।
ਹਾਂ
ਅਸੀਂ ਉਹਦੇ ਵਾਸਤੇ ਅਸੀਂ ਨਾ ਜੀ 5500 ਲੋਕਾਂ ਨੂੰ ਅਸੀਂ ਕਾਲ ਕੀਤਾ ਕਿ ਤੁਸੀਂ ਹਸਪਤਾਲ ਗਏ ਸੀ, ਕੀ ਐਕਸਪੀਰੀਅੰਸ ਸੀਗਾ। 98% ਲੋਕ ਸੈਟਿਸਫਾਈਡ ਹੈ ਜੀ, ਸਿਰਫ 2% ਲੋਕਾਂ ਨੂੰ ਕੋਈ ਨਾ ਕੋਈ ਸ਼ਿਕਾਇਤ ਸੀ। ਉਹਦੇ ਵਿੱਚ ਕੁਛ ਕੁ ਡਾਕਟਰ ਸੀਗੇ ਸਾਡੇ ਜਿਹੜੇ ਸਾਨੂੰ ਪਤਾ ਲੱਗਿਆ ਵੀ ਉਹ ਜਿਵੇਂ ਇੱਕ ਪੇਸ਼ੈਂਟ ਆਇਆ ਨਾ ਜੀ, ਉਹ ਦਵਾਈ ਲੈ ਗਿਆ, ਉਹਨੂੰ ਹਰ ਹਫ਼ਤੇ ਪਾਈ ਜਾਂਦੇ ਆ, ਉਹਦਾ ਨੰਬਰ ਆ ਗਿਆ ਉਹਨਾਂ ਕੋਲੇ। ਅਤੇ ਇਸੇ ਤਰ੍ਹਾਂ ਅਸੀਂ ਹੁਣ ਜਿਹੜੇ ਸਾਡੇ ਇਹ ਵਾਲੇ ਜਿਹਨੂੰ ਸੈਕੰਡਰੀ ਕੇਅਰ ਕਹਿੰਦੇ ਆ, ਡਿਸਟ੍ਰਿਕਟ ਹਸਪੀਟਲ ਆ, ਸਬ ਡਿਵੀਜ਼ਨ ਹਸਪੀਟਲ ਵੀ ਆ, ਮੈਂ ਜਿਹੜੀ ਫੀਡਬੈਕ ਹੈ ਜੀ ਉਹ ਦੋ ਸੋਰਸਸ ਤੋਂ ਲੈਂਦਾ। ਤੁਸੀਂ ਤਾਂ ਪਹਿਲਾਂ ਦਿੰਦੇ ਹੋ ਜੋ ਤੁਸੀਂ ਗੱਲ ਕੀਤੀ ਆ, ਦੂਜਾ ਮੈਂ ਪੇਸ਼ੈਂਟਸ ਤੋਂ ਲੈ ਰਿਹਾ। ਹੁਣ ਸਾਡੇ ਅਸੀਂ ਮੈਂ ਉੱਥੇ ਆਪਣੇ ਪੂਰੇ ਸੈੱਲ ਬਣਾ ਦਿੱਤੇ ਆ ਜੀ ਆਪਣੇ ਦਫ਼ਤਰ ਦੇ ਵਿੱਚ, ਔਰ ਇਹ ਸਾਰੇ ਡਾਕਟਰਾਂ ਨੂੰ ਵਾਸਤੇ ਅਸੀਂ ਮਰੀਜ਼ ਤੋਂ ਫੀਡਬੈਕ ਲੈਂਦੇ ਹਾਂ ਵੀ ਤੂੰ ਗਿਆ ਸੀ, ਤੇਰਾ ਕੀ ਐਕਸਪੀਰੀਅੰਸ ਹੈ।
ਚਲੋ, ਤੁਹਾਡੇ ਧਿਆਨ ਦੇ ਵਿੱਚ ਹੈਗਾ ਸ਼ਿਵਰਾਜ ਮਿੱਤਲ ਦਾ ਮਾਮਲਾ?
ਮੇਰੇ ਧਿਆਨ 'ਚ ਸਾਰੇ ਪੰਜਾਬ ਦੇ ਮਸਲੇ ਆ ਜੀ, ਸਾਰਿਆਂ ਦੀ ਅਸੀਂ ਜਾਂਚ ਕਰ ਰਹੇ ਹਾਂ, ਜਿਹੜੇ ਪੁਰਾਣੇ ਵੀ ਆ ਉਹਨਾਂ ਦੀ ਵੀ, ਜਿਹੜੇ ਨਵੇਂ ਆ ਉਹਨਾਂ ਦੇ ਵੀ, ਸਾਰਾ ਸਾਰਾ ਸਾਡੇ ਧਿਆਨ 'ਚ ਹੈ।
ਹੂੰ
ਅਸੀਂ ਪੇਸ਼ੈਂਟ ਤੋਂ ਫੀਡਬੈਕ ਲੈਂਦੇ ਹਾਂ ਜੀ, ਜਿਹੜਾ ਜਦੋਂ ਸਾਡਾ ਮਤਲਬ ਹੈ ਜੀ ਸਾਡਾ ਮਰੀਜ਼ ਖੁਸ਼ ਹੈ, ਜੇ ਮਰੀਜ਼ ਕਹਿੰਦਾ ਮੈਂ ਗਿਆ ਸੀ, ਡਾਕਟਰ ਨੇ ਹੱਸ ਕੇ ਗੱਲ ਕੀਤੀ, ਬਹੁਤ ਵਧੀਆ ਇਲਾਜ ਕੀਤਾ, ਮੇਰੇ ਟੈਸਟ ਵੀ ਅੰਦਰੋਂ ਹੋਏ ਆ, ਮੇਰਾ ਇਲਾਜ ਵੀ ਅੰਦਰੋਂ ਹੋਇਆ, ਮੈਨੂੰ ਦਵਾਈ ਵੀ ਅੰਦਰੋਂ ਮਿਲੀ ਆ, ਮੇਰਾ ਕੋਈ ਖਰਚਾ ਨਹੀਂ ਹੋਇਆ। ਜੇ ਇਹਦੇ ਵਿੱਚ ਕਿਤੇ ਵੀ ਕੋਈ ਗੜਬੜ ਹੈ, ਅਗਲਾ ਕਹਿੰਦਾ ਜੀ ਮੈਨੂੰ ਕਹਿੰਦੇ ਵੀ ਆਹ ਟੈਸਟ ਇੱਥੇ ਵਧੀਆ ਨਹੀਂ ਹੁੰਦਾ, ਬਾਹਰੋਂ ਕਰਾ ਲਿਆ, ਆਹ ਤੈਨੂੰ 6 ਦਵਾਈਆਂ ਦੇ ਦਿੱਤੀਆਂ, ਇੱਕ ਬਾਹਰੋਂ ਲੈ ਲਈ, ਜਾਂ ਕਹਿੰਦਾ ਵੀ ਤੂੰ ਗੱਲ ਸੁਣ, ਤੇਰੇ ਕੋਲ ਕਾਰਡ ਤਾਂ ਹੈਗਾ ਹੀ ਆ, ਤੂੰ ਇੱਥੇ ਕਿਉਂ ਕਰਦਾ, ਮੈਂ ਫਲਾਨੇ ਹਸਪਤਾਲ ਚੱਲ ਜਾ, ਮੈਂ ਉੱਥੇ ਆ ਕੇ ਆਪਰੇਸ਼ਨ ਤਾਂ ਮੈਂ ਹੀ ਕਰਨਾ, ਇੱਥੇ ਵੀ ਮੈਂ ਹੀ ਕਰਨਾ, ਉੱਥੇ ਵੀ ਮੈਂ ਹੀ ਕਰਨਾ।
ਹੂੰ ਹੂੰ ਹੂੰ
ਉਹ ਮਤਲਬ ਕੋਈ ਉਹਨਾਂ ਨੂੰ ਕਿਸੇ ਬਹਾਨੇ ਬਾਹਰ ਲੈ ਕੇ ਜਾਂਦਾ। ਸੋ ਇਹ ਸਾਨੂੰ ਸਾਰਾ ਕੁਝ ਪਤਾ ਲੱਗਣ ਲੱਗ ਗਿਆ ਜੀ, we have a very robust mechanism now.
Good.
Sir, 2 ਦਿਨ ਪਹਿਲਾਂ ਕਾਇਆਕਲਪ ਦੀ ਟੀਮ ਵੀ ਇੱਥੇ ਆਈ ਸੀਗੀ, ਕੁਝ ਉਹਨਾਂ ਨੇ ਐਕਸਪਾਇਰੀ ਦਵਾਈਆਂ ਵੀ ਪਕੜੀਆਂ ਸੀਗੀਆਂ, ਤੇ ਉਹਨੂੰ ਲੈ ਕੇ ਕਿਤੇ ਨਾ ਕਿਤੇ
ਹੂੰ ਹੂੰ ਉਹ ਵੀ ਸਾਹਮਣੇ ਆਇਆ ਸੀ ਮਾਮਲਾ।
ਦੇਖੋ ਜਦੋਂ ਦੇਖੋ ਇਸ ਤਰ੍ਹਾਂ ਹੈਗਾ, ਅਸੀਂ ਮੈਡੀਸਨ ਲਗਾਤਾਰ ਸਪਲਾਈ ਕਰ ਰਹੇ ਹਾਂ, ਡਾਕਟਰਾਂ ਨੂੰ ਪੈਸੇ ਦੇ ਦਿੱਤੇ ਆ।
ਲੱਗਦਾ ਨਹੀਂ ਵੀ ਲਾਪਰਵਾਹੀ ਹੈ?
ਤੁਹਾਡੇ ਕੋਲ SMO ਸਾਹਿਬ ਕਿੰਨੇ ਪੈਸੇ ਪਏ ਆ ਜੀ ਹੁਣ?
ਸਾਡੇ ਕੋਲ ਸਰ
ਸਾਡੇ ਕੋਲ ਆਯੁਸ਼ਮਾਨ 'ਚ ਵੀ ਪਏ ਆ।
ਨਹੀਂ, ਜਿਹੜੇ ਤੁਹਾਡੇ ਜਿਹੜੀ ਅਸੀਂ ਜਿਹੜੀ ਫ੍ਰੀ ਡਰੱਗ ਇਨੀਸ਼ੀਏਟਿਵ ਦੇ ਵਿੱਚ।
ਸਰ, ਫ੍ਰੀ ਡਰੱਗ ਦੇ ਹਾਂਜੀ।
ਤੁਹਾਨੂੰ 5 ਲੱਖ ਰੁਪਏ ਮਿਲਦਾ ਨਾ? ਉਹਦੇ ਚ ਪਏ ਹੋਣਗੇ ਸਿਵਲ ਸਰਜਨ, ਤੁਹਾਡੇ ਕੋਲ ਪਏ ਆ ਜੀ?
ਹਾਂਜੀ।
ਇਹਨਾਂ ਨੂੰ ਸਾਰਿਆਂ ਨੂੰ ਅਸੀਂ ਪੈਸੇ ਦਿੱਤੇ ਆ ਵੀ ਮਰੀਜ਼ ਨੂੰ ਦਵਾਈ ਲੈਣ ਨਹੀਂ ਭੇਜਣਾ ਤੁਸੀਂ ਬਾਹਰੋਂ ਜੀ। ਜਿਹੜੀ ਗੱਲ ਐਕਸਪਾਇਰਡ ਦੀ ਆ, ਕੋਈ ਦਵਾਈ ਪਈ ਹੈ, ਕੋਈ ਐਕਸਪਾਇਰ ਕਰ ਗਈ ਆ, ਉਹਦੇ 'ਚ ਬੜਾ ਸਿੰਪਲ ਜਿਹਾ ਹੈਗਾ ਜੀ। ਇਹਨਾਂ ਨੇ ਉਹਨੂੰ ਕਰਕੇ ਸਾਰਾ ਉਹਦੀ ਇੱਕ ਉਹਦਾ ਪ੍ਰੋਸੀਜਰ ਹੈਗਾ, ਉਹਨੂੰ ਜਿਹੜਾ ਹੈਗਾ ਉਹਨੂੰ ਕਰਕੇ ਪ੍ਰੋਸੀਜਰ ਨੂੰ ਫੋਲੋ ਕਰਕੇ ਉਹਨੂੰ ਡਿਸਟਰੋਏ ਕਰ ਦਿਓ। ਕਿਸੇ ਹੋ ਸਕਦਾ ਕਿਤੇ ਪਈ ਕੋਈ ਮੈਡੀਸਨ ਨਾ ਯੂਜ਼ ਹੋਈ ਹੋਵੇ। ਉਹਦੇ ਵਿੱਚ ਵੀ ਅਸੀਂ ਇਹ ਕੀਤਾ, ਅਸੀਂ ਡਾਕਟਰਸ ਤੋਂ ਉਹਨਾਂ ਦੀ ਰਿਕੁਆਇਰਮੈਂਟ ਲੈਂਦੇ ਆ ਜੀ। ਜਿਹੜਾ ਡਿਸਟ੍ਰਿਕਟ ਹਸਪਤਾਲ 'ਚ ਉਹਦੇ 'ਚ ਰਿਕੁਆਇਰਮੈਂਟ ਹੋਰ ਹੈ ਜੀ, ਜਿਹੜਾ ਸਾਹਨੇਵਾਲ ਦਾ ਹਸਪਤਾਲ ਹੈ ਉਹਦੇ 'ਚ ਹੋਰ ਹੈ ਜੀ, ਜਿਹੜਾ ਤੁਹਾਡਾ ਕੋਈ ਜਵੱਦੀ 'ਚ ਉਹਦੀ ਰਿਕੁਆਇਰਮੈਂਟ ਹੋਰ ਹੈ। ਅਸੀਂ ਉਹਨਾਂ ਨੂੰ ਪੁੱਛਦੇ ਹਾਂ ਵੀ ਜਿਹੜੇ ਜਿਹੜੇ ਸਪੈਸ਼ਲਿਸਟ ਆ ਉਹ ਦਵਾਈਆਂ ਲੈ ਕੇ ਜਾਓ। ਪਹਿਲਾਂ ਉਹੀ ਭੇਜ ਦਿੰਦੇ ਸੀ। ਅਸੀਂ ਬਹੁਤ ਸਾਰੇ ਰਿਫਾਰਮਸ ਲੈ ਕੇ ਆ ਰਹੇ ਹਾਂ ਜੀ। ਇਹਦੇ ਵਿੱਚ ਜਿਵੇਂ ਈ ਔਸ਼ਧੀ ਦੇ ਉੱਤੇ ਸਾਰੀਆਂ ਦਵਾਈਆਂ ਅਵੇਲੇਬਲ ਹੈ ਕਿ ਵੇਅਰ ਹਾਊਸ 'ਚ ਕਿਹੜੀ ਪਈ ਹੈ। ਮੇਰੇ ਟੇਬਲ ਦੇ ਉੱਤੇ ਵੀ ਕੰਪਿਊਟਰ ਹੈ ਜੀ, ਸੈਕਟਰੀ ਦੇ ਟੇਬਲ 'ਤੇ ਵੀ ਕੰਪਿਊਟਰ ਹੈ। ਸਾਰੇ ਸਾਡੇ ਨਵੇਂ ਇਨੀਸ਼ੀਏਟਿਵ ਹੈ ਜੀ। ਮੈਨੂੰ ਪਤਾ ਵੀ ਕਿਹੜੇ ਮੁਹੱਲਾ ਕਲੀਨਿਕ 'ਚ ਕਿੰਨੇ ਪੇਸ਼ੈਂਟਸ ਗਏ ਆ, ਉਹਨਾਂ ਦੇ ਨੰਬਰ ਮੇਰੇ ਕੋਲ ਵੀ ਆਉਂਦੇ ਆ। ਮੈਂ ਸਿੱਧਾ ਮੈਂ ਵੀ ਟੈਲੀਫੋਨ ਕਰਦਾ ਜੀ, ਸੈਕਟਰੀ ਵੀ ਕਰਦਾ, ਡਾਇਰੈਕਟਰ ਵੀ ਕਰਦੀ ਆ। ਸੋ ਅਸੀਂ ਪੇਸ਼ੈਂਟ ਤੋਂ ਫੀਡਬੈਕ ਲੈ ਰਹੇ ਹਾਂ, ਤੁਹਾਡੇ ਕੋਲ ਵੀ ਲਿਆ ਕਰਾਂਗੇ।
ਚਲੋ, thank you.